ਪਟਿਆਲਾ ਵਿੱਚ ਬੀਤੀ ਰਾਤ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਭਾਦਸੋਂ ਰੋਡ ਤੇ ਤੇਜ਼ ਰਫ਼ਤਾਰ ਨਾਲ ਦੌੜ ਰਹੀ ਇੱਕ ਕਾਲੀ Thar ਗੱਡੀ ਨੇ ਕਈ ਲੋਕਾਂ ਨੂੰ ਟੱਕਰ ਮਾਰ ਦਿੱਤੀ। ਪ੍ਰਾਪਤ ਜਾਣਕਾਰੀ ਮੁਤਾਬਕ ਗੱਡੀ ਚਲਾ ਰਿਹਾ ਵਿਅਕਤੀ ਕਥਿਤ ਤੌਰ ਤੇ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਸ ਨੂੰ ਐਨ ਆਰ ਆਈ ਦੱਸਿਆ ਜਾ ਰਿਹਾ ਹੈ। ਇਸ ਦਰਦਨਾਕ ਹਾਦਸੇ ਵਿੱਚ ਦੋ ਪ੍ਰਵਾਸੀ ਮਜ਼ਦੂਰਾਂ ਅਤੇ ਇੱਕ ਔਰਤ ਦੀ ਮੌਤ ਹੋ ਗਈ। ਮ੍ਰਿਤਕ ਔਰਤ ਪਟਿਆਲਾ ਦੇ ਥਾਪਰ ਕਾਲਜ ਵਿੱਚ ਕੇਅਰ ਟੇਕਰ ਵਜੋਂ ਡਿਊਟੀ ਕਰ ਰਹੀ ਸੀ। ਹਾਦਸੇ ਤੋਂ ਬਾਅਦ ਪਟਿਆਲਾ ਪੁਲਿਸ ਨੇ ਆਰੋਪੀ ਨੂੰ ਕਾਬੂ ਕਰ ਲਿਆ, ਪਰ ਪੀੜਤ ਪਰਿਵਾਰਾਂ ਨੇ ਗੰਭੀਰ ਦੋਸ਼ ਲਗਾਏ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਘਟਨਾ ਤੋਂ ਚਾਰ ਤੋਂ ਪੰਜ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਆਰੋਪੀ ਦਾ ਮੈਡੀਕਲ ਟੈਸਟ ਨਹੀਂ ਕਰਵਾਇਆ ਗਿਆ, ਜੋ ਸ਼ੱਕ ਪੈਦਾ ਕਰਦਾ ਹੈ। ਪੀੜਤ ਪੱਖ ਦਾ ਦੋਸ਼ ਹੈ ਕਿ ਜਾਣਬੁੱਝ ਕੇ ਮੈਡੀਕਲ ਕਾਰਵਾਈ ਵਿੱਚ ਦੇਰੀ ਕਰਕੇ ਆਰੋਪੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮਾਮਲੇ ਵਿੱਚ ਤੁਰੰਤ ਅਤੇ ਨਿਰਪੱਖ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਮ੍ਰਿਤਕਾਂ ਨੂੰ ਇਨਸਾਫ ਮਿਲ ਸਕੇ। ਇਸ ਘਟਨਾ ਤੋਂ ਬਾਅਦ ਪਟਿਆਲਾ ਸ਼ਹਿਰ ਵਿੱਚ ਭਾਰੀ ਰੋਸ ਅਤੇ ਚਰਚਾ ਦਾ ਮਾਹੌਲ ਬਣਿਆ ਹੋਇਆ ਹੈ।
ਮੇਰੀ ਸਿਸਟਰ ਹੈ ਜੀ, ਇੱਥੇ ਵਿਆਹੀ ਹੋਈ ਹੈਗੀ ਆਪਣੇ ਅ- ਕਿਹੜਾ ਪਿੰਡ ਆ? ਹਿਰਦੇਪੁਰ, ਤੇ ਇੱਥੋਂ ਜੌਬ ਕਰਦੀ ਹੈਗੀ ਆਪਣਾ ਥਾਪਰ ਚ, ਨਾਈਟ ਡਿਊਟੀ ਹੁੰਦੀ ਆ ਉਹਦੀ ਤੇ ਨਾਈਟ ਡਿਊਟੀ ਜਾਰੀ ਸੀਗੀ।
ਹਾਂਜੀ। ਅੱਛਾ ਅੱਛਾ।
ਪਤਾ ਨਹੀਂ ਹੁਣ ਇਹ Thar ਵਾਲਿਆਂ ਨੇ ਡਰਿੰਕ ਕੀਤੀ ਹੋਈ ਸੀ।
ਹਾਂ।
ਪਹਿਲਾਂ ਤਾਂ ਕਿਸੇ ਪ- ਦੋ ਜਣਿਆਂ ਨੂੰ ਪਹਿਲਾਂ ਪੂਰਾ ਕਰਕੇ ਆਏ, ਮਾਰ ਕੇ ਆਏ, ਐਕਸੀਡੈਂਟ ਕਰਕੇ ਆਏ ਦੋ ਜਣਿਆਂ ਨੂੰ। ਉਹਨਾਂ ਚ ਇੱਕ ਜਣਾ ਮੇਰੇ ਖਿਆਲ ਐਕਸਪਾਇਰ ਹੋ ਗਿਆ, ਸਾਨੂੰ ਖਬਰ ਆਈ ਆ।
ਹੂੰ
ਇੱਕ ਦੀ ਲੱਤ ਬਹੁਤ ਜ਼ਿਆਦਾ ਕ੍ਰਸ਼ ਹੋਈ ਆ।
ਹੂੰ
ਉਸ ਤੋਂ ਬਾਅਦ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਰੋਂਗ ਸਾਈਡ ਜਾ ਕੇ ਇਹਨਾਂ ਨੇ ਮੇਰੀ ਸਿਸਟਰ ਨੂੰ ਲਪੇਟ ਲਿਆ।
ਹੂੰ।
ਉਸ ਸਿਸਟਰ ਦੀ ਜਿਹੜੀ ਸਕੂਟੀ ਆ, ਉਹਦੇ ਉੱਪਰ ਗੱਡੀ ਚੜ੍ਹ ਗਈ, ਸਿਸਟਰ ਵੀ ਗੱਡੀ ਦੇ ਨੀਚੇ ਆ ਗਈ ਪੂਰੀ ਤਰ੍ਹਾਂ।
ਅੱਛਾ।
ਯਾਨੀ ਕਿ ਕੁੜੀ ਦਾ ਐਸਾ ਬੁਰਾ ਹਾਲ ਸੀਗਾ, ਨਾ ਤਾਂ ਪਿੰਡੇ ਤੇ ਕੋਈ ਕੱਪੜਾ ਛੱਡਿਆ ਗੱਡੀ ਨੇ। ਤੇ ਇਹ-
ਇਹ ਗੱਡੀ ਜਿਹੜੀ ਹੈਗੀ ਹੈ, ਫੜੀ ਕਿੱਥੋਂ ਹੈ ਤੁਸੀਂ? ਕਿਵੇਂ ਕੰਟਰੋਲ ਕਿਵੇਂ ਕੀਤੀ ਇਹਨੂੰ?
ਇਹ ਪੁਲਿਸ ਵਾਲਿਆਂ ਨੇ ਉੱਥੋਂ ਇਹ ਰੁਕ ਗਈ ਕਿਉਂਕਿ ਨੀਚੇ ਨਾ ਸਕੂਟ ਸਕੂਟਰੀ ਨੀਚੇ ਫਸ ਗਈ, ਜਿਸ ਕਰਕੇ ਗੱਡੀ ਆਪ ਰੁਕੀ ਆ।
ਹਾਂ। ਅੱਛਾ। ਉੱਥੇ ਉੱਥੇ ਰੁਕੀ?
ਹਾਂ, ਗੱਡੀ ਦਾ ਟਾਇਰ ਫਟ ਗਿਆ ਤੇ ਸਕੂਟਰੀ ਰੁਕ ਗਈ, ਦੋਨੋਂ ਏਅਰ ਬੈਗ ਖੁੱਲੇ ਹੋਏ ਨੇ।
ਅੱਛਾ।
ਬੰਦੇ ਨਸ਼ੇ 'ਚ ਸੀ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਦੇਖੋ ਹਾਲੇ ਤੱਕ ਕੋਈ ਕਾਰਵਾਈ ਨਹੀਂ। ਬੰਦੇ ਫੜੇ ਹੋਏ ਆ, ਅੰਦਰ ਹੈਗਾ ਬੰਦਾ ਇੱਕ ਤੇ ਬੰਦੇ ਦੋ ਸੀਗੇ ਅੰਦਰ, ਇਸ ਟਾਈਮ ਇੱਕ ਹੈ।
ਕਿੰਨੇ ਬੰਦੇ ਸੀ ਗੱਡੀ ਸਵਾਰ? ਅੱਛਾ, ਦੂਜਾ ਕਿੱਥੇ ਹੈ ਬੰਦਾ?
ਹੁਣ ਇਹ ਪੁਲਿਸ ਵਾਲੇ ਦੱਸ ਸਕਦੇ ਨੇ।
ਤੇ ਬਾਈ ਜੀ, ਬੰਦੇ ਨੇ ਨਸ਼ੇ ਕਰੇ ਪਏ ਸੀ, ਨਸ਼ੇ ਦੀ?
ਅਸੀਂ ਕਹਿ ਰਹੇ ਜੀ ਹਾਂ, ਡਰਿ- ਜਿਹੜੇ ਬੰਦੇ ਮੌਕੇ ਤੇ ਮੌਜੂਦ ਸੀਗੇ, ਕਈਆਂ ਨੇ ਦੱਸਿਆ ਵੀ ਡਰਿੰਕ ਕੀਤੀ ਹੋਈ ਸੀ ਪੂਰੀ, ਕਿਉਂਕਿ ਤਾਂ ਹੀ ਦੋ ਕੇਸ ਕੀਤੇ ਇਹਨਾਂ ਨੇ, ਦੋ ਐਕਸੀਡੈਂਟ ਕੀਤੇ ਨੇ। ਪਹਿਲਾ ਕਰਕੇ ਰੁਕੇ ਨਹੀਂ, ਪਹਿਲਾ ਐਕਸੀਡੈਂਟ ਪਹਿਲਾ ਐਕਸੀਡੈਂਟ ਕਰਕੇ ਰੁਕੇ ਨਹੀਂ, ਫਿਰ ਦੂਜਾ ਕਰਿਆ, ਉਦੋਂ ਜਦੋਂ ਮਜਬੂਰੀ 'ਚ ਰੁਕੇ ਨਹੀਂ, ਅੱਗੇ ਕਿਤੇ ਨੂੰ ਹੋਰ ਵੀ ਮਾਰਦੇ ਇਹ।
ਦੋ ਮਿੰਟ, ਦੋ ਮਿੰਟ। ਹੂੰ।
ਹੁਣ ਗੱਲ ਇਹ ਹੈ ਕਿ ਜਦੋਂ ਦੇ ਫੜੇ ਹੋਏ ਆ, ਦੋ ਘੰਟੇ ਤੋਂ ਉੱਪਰ ਹੋ ਗਿਆ, ਹਾਲੇ ਤੱਕ ਪੁਲਿਸ ਵਾਲੇ ਉਹਨੂੰ ਮੈਡੀਕਲ ਕਰਾਉਣ ਵਾਸਤੇ ਕਿਉਂ ਨਹੀਂ ਲੈ ਕੇ ਗਏ? ਜਦ ਕਿ ਕਾਨੂੰਨ ਇਹ ਆ ਵੀ ਜਦੋਂ ਬੰਦਾ ਤੁਸੀਂ ਹਿਰਾਸਤ 'ਚ ਲਿਆ, ਹਿਰਾਸਤ 'ਚ ਲਿਆ ਜਦੋਂ ਤੁਸੀਂ, ਬੰਦੇ ਦਾ ਮੈਡੀਕਲ ਤੁਰੰਤ ਹੋਣਾ ਚਾਹੀਦਾ। ਦੋ ਘੰਟੇ ਹੋ ਗਏ, ਹਾਲੇ ਵੀ ਕਹਿੰਦੇ ਸਾਨੂੰ ਲਿਖ ਕੇ ਦਊਗਾ। ਕੌਣ ਲਿਖ ਕੇ ਦਊਗਾ?
ਕੀ ਲੱਗਦਾ ਕੀ ਸੀ ਕੋਈ ਲੱਗਦਾ ਕੋਈ ਕਾਰਨ ਲੱਗਦਾ ਕੋਈ?
ਕਾਰਨ ਕੀ ਹੈ? ਕਾਰਨ ਕੀ ਹੈ?
ਕਾਰਨ ਇਹ ਹੈ ਵੀ ਸ਼ਾਇਦ ਆਪਣੀ ਪਾਵਰ ਦਾ ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ ਕੋਈ ਬੰਦਾ ਇਹਨਾਂ ਨੂੰ, ਜਾਂ ਤਾਂ ਕੋਈ ਪ੍ਰੈਸ਼ਰਾਈਜ਼ ਕਰ ਰਿਹਾ ਕੋਈ ਵੀ ਮੈਡੀਕਲ ਨਹੀਂ ਕਰਾਣਾ। ਐਨ ਆਰ ਆਈ ਬੰਦਾ ਆ, ਆਸਟ੍ਰੇਲੀਆ ਤੋਂ ਕਹਿੰਦੇ ਆਇਆ ਹੋਇਆ, ਸ਼ਾਇਦ ਪ੍ਰੈਸ਼ਰਾਈਜ਼ ਕਰ ਰਹੇ ਨੇ ਉਹ ਕੋਈ ਨਾ ਕੋਈ ਲੀਡਰ ਦਾ ਜਾਂ ਕੋਈ, ਯਾਨੀ ਕਿ ਕੋਈ ਪਾਵਰ ਦਿਖਾ ਰਿਹਾ ਆਪਣੀ ਗਲਤ।
ਠੀਕ ਹੈ ਜੀ। ਡੈੱਡ ਬੋਡੀ ਇਸ ਵੇਲੇ ਕਿੱਥੇ ਹੈਗੀ?
ਮੋਰਚਰੀ ਦੇ ਵਿੱਚ ਹੈ।
ਪਹੁੰਚਾ ਦਿੱਤੀ ਗਈ ਹੈ?
ਹਾਂ ਜੀ, ਮੋਰਚਰੀ ਆ, ਉੱਥੋਂ ਡਿਕਲੇਅਰ ਹੋਇਆ ਰਜਿੰਦਰਾ ਚੋਂ ਵੀ।
ਕਾਰਨ ਜੀ, ਇਹ ਮੇਰੇ ਪਿੰਡ ਦੀ ਨੂੰਹ ਸੀਗੀ ਤੇ ਕੁਲਦੀਪ ਸਿੰਘ ਨਾਲ ਮੈਰਿਡ ਸੀਗੀ, ਆਪਣੀ ਡਿਊਟੀ ਤੇ ਜਾ ਰਹੀ ਸੀਗੀ ਥਾਪਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਇਹ ਬੇਸਿਕਲੀ ਪਟਿਆਲੇ ਤੋਂ ਸੀ, ਮੈਰਿਜ ਜਿਹੜੀ ਹੋਈ ਸੀ ਹਿਰਦਾਪੁਰ ਪਿੰਡ ਹੋਈ ਸੀਗੀ।
ਅੱਛਾ।
ਤੇ ਡਿਊਟੀ ਤੇ ਜਾਂਦੇ ਇਹ ਹੈ ਜਿਹੜਾ ਅ, ਘਟਨਾ ਵਾਪਰੀ ਆ। ਦੋ ਬੰਦੇ ਹਿੱਟ ਕਰਕੇ, ਤਿੰਨ ਬੰਦੇ ਹਿੱਟ ਕਰਨ ਤੋਂ ਬਾਅਦ ਇਹਨੇ ਉਹ ਲੇਡੀ ਨੂੰ ਟੱਕਰ ਮਾਰੀ, ਉਹ ਰੋਲ ਹੋ ਗਈ ਬੱਚੇ ਥੱਲੇ ਗੱਡੀ ਦੇ ਰੋਲ ਹੋ ਕੇ ਨਾ ਉਹ ਮਤਲਬ ਔਨ the spot dead ਹੋ ਗਈ। ਉਸ ਤੋਂ ਬਾਅਦ ਮੋਰਚਰੀ ਗਏ ਆ, ਥਾਣੇ ਆ ਕੇ ਥਾਣੇ ਵਾਲਿਆਂ ਨੇ ਉੱਥੋਂ ਬੰਦੇ ਨੂੰ ਕੱਢਿਆ। ਉਰੇ ਆਏ ਆ ਤਾਂ ਇੱਕੇ ਬੰਦਾ ਆ ਉੱਥੇ। ਅ, ਜਿਹੜੀ ਏਅਰ ਬੈਗ ਗੱਡੀ ਦੇ ਖੁੱਲੇ ਹੋਏ ਨੇ, ਦੋ ਏਅਰ ਬੈਗ ਖੁੱਲੇ ਹੋਏ ਨੇ, ਜਿਹੜੇ ਕਿ ਮਤਲਬ ਇਹ ਕਹਿੰਦੇ ਨੇ ਵੀ ਹਾਂ ਵੀ ਬੰਦੇ ਦੋ ਸੀਗੇ ਉਹਦੇ ਵਿੱਚ, ਪਰ ਬੰਦਾ ਔਨ ਆ ਜਿਹੜਾ ਅੰਦਰ ਕਸਟਡੀ ਦੇ ਉਹ ਇੱਕੇ ਆ ਤੇ ਉਹ ਵੀ ਬੰਦਾ ਐਨ ਆਰ ਆਈ ਆ। ਹੁਣ ਅਸੀਂ ਇਹਨਾਂ ਨੂੰ ਇਹੀ ਡਿਮਾਂਡ ਕਰ ਰਹੇ ਹਾਂ, ਇਹਨਾਂ ਨੂੰ ਇਹੀ ਮਤਲਬ ਰਿਕੁਐਸਟ ਕਰ ਰਹੇ ਹਾਂ ਕਿ ਇਹਦਾ ਬੰਦੇ ਦਾ ਜਿਹੜਾ ਮੈਡੀਕਲ ਆ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਔ- ਹੁਣ ਜੇ ਹੁਣ ਉਹ ਡਰਿੰਕ ਆ ਪੂਰਾ, ਮਤਲਬ ਉਹ ਆਪਣੇ ਆ- ਉਹਦੇ ਵਿੱਚ ਹੋਸ਼ 'ਚ ਨਹੀਂ ਹੈਗਾ, ਉਹਦਾ ਹੁਣ ਮੈਡੀਕਲ ਹੋਵੇ, ਕਿਉਂਕਿ ਸਾਨੂੰ ਇਹ ਡਰ ਆ ਵੀ ਰਾਤ ਨੂੰ ਇਹ ਬੰਦਾ ਐਨ ਆਰ ਆਈ ਆ, ਪਾਸਪੋਰਟ ਇਹਦੇ ਕੋਲ ਆ।
ਨਹੀਂ, ਗੱਡੀ ਇਹੀ ਡਰਾਈਵ ਕਰ ਰਿਹਾ ਸੀ ਜਿਹੜਾ ਅੰਦਰ ਆ?
ਗੱਡੀ ਇਹ ਡਰਾਈਵ ਕਰ ਰਿਹਾ ਸੀਗਾ।
ਤੁਸੀਂ ਫੜਿਆ ਇਹਨੂੰ? ਕਿਵੇਂ ਫੜਿਆ? ਕਾਬੂ?
ਨਹੀਂ, ਪਬਲਿਕ ਨੇ ਪ- ਫ- ਫੜਿਆ ਜੀ ਇਹਨੂੰ।
ਪੁਲਿਸ ਵੱਲੋਂ ਮੈਡੀਕਲ ਕਿਉਂ ਨਹੀਂ ਕਰਾਇਆ ਜਾ ਰਿਹਾ?
ਕੁੱਟਿਆ ਵੀ ਆ।
ਇਹਦਾ ਕਾਰਨ ਕੀ ਲੱਗ ਰਿਹਾ ਤੁਹਾਨੂੰ?
ਮੈਡੀਕਲ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਜਾਂ ਐਨ ਆਰ ਆਈ ਬੰਦਾ, ਐਨ ਆਰ ਆਈ ਬੰਦਾ ਪੈਸੇ ਦਾ ਖੁੱਲਾ ਆ।
ਐਨ ਆਰ I ਹੈ ਜੀ, ਬਾਹਰ ਵੀ ਹੋ ਸਕਦਾ।
ਹੁਣ ਪਤਾ ਨਹੀਂ ਵੀ ਪੈਸਾ ਪੈਸਾ ਝੋਕਿਆ ਪੁਲਿਸ ਨੂੰ, ਕੀ ਕਰਿਆ, ਕੀ ਪ੍ਰੈਸ਼ਰਾਈਜ਼ ਕਰ ਰਹੇ ਨੇ।
ਔਰ ਸਾਡੇ ਮਨਜੀਤ ਗੋਲਡੀ ਜੀ ਨੇ, ਸਾਡੇ ਸ੍ਰੀ ਗੁਰੂ ਰਵਿਦਾਸ ਧਰਮ ਪ੍ਰਚਾਰ ਕਮੇਟੀ ਦੇ ਪ੍ਰਧਾਨ ਨੇ, ਔਰ ਇਹਨਾਂ ਦੀ ਜਿਹੜੀ ਸਿਸਟਰ ਨੇ, ਉਹਨਾਂ ਦਾ ਜਿਹੜਾ ਇਹ ਗੁਮਤਾਸ ਪੈਲਸ ਹੈ, ਇਹਦੇ ਕੋਲੇ ਜਿਹੜੀ Thar ਗੱਡੀ ਆ, ਉਹਦੇ ਨਾਲ ਐਕਸੀਡੈਂਟ ਹੋਇਆ। ਇਹਨਾਂ ਨੇ ਸਾਨੂੰ ਦੱਸਿਆ ਤਾਂ ਵੀ ਇਦਾਂ ਕਰਕੇ ਸਿਸਟਰ ਦਾ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ। ਤੁਰੰਤ ਜਦੋਂ ਇਹਨਾਂ ਨੇ ਦੱਸਿਆ, ਅਸੀਂ ਹੁਣੇ ਹੀ ਥਾਣੇ 'ਚ ਆਏ ਹਾਂ ਔਰ ਅਸੀਂ ਦੇਖਿਆ, ਮੇਰੇ ਤੋਂ ਪਹਿਲਾਂ ਹੀ ਤੁਸੀਂ ਮੀਡੀਆ ਵਾਲੇ ਇੱਥੇ ਪਹੁੰਚੇ ਹੋਏ ਸੀਗੇ। ਔਰ ਅਸੀਂ ਜਦੋਂ ਆਏ ਹਾਂ ਤੇ ਜਿਹੜਾ ਉਹ ਮੁਜਰਮ ਸੀ, ਜਿਹੜਾ ਚਾਲਕ, ਉਹਨੂੰ ਲੈ ਕੇ ਮੁਆਇਨਾ ਕਰਾਉਣ ਗਏ ਨੇ ਤੇ ਐਸਐਚਓ ਸਾਹਿਬ ਕੋਲ ਨੂੰ ਮਿਲੇ ਆ ਵੀ ਜਿਹਦੀ ਸਖਤ ਤੋਂ ਸਖਤ ਬਣਦੀ ਕਾਰਵਾਈ ਹੈ, ਕਿਉਂਕਿ ਸ਼ਰਾਬ ਪੀ ਕੇ ਗੱਡੀ ਚਲਾਉਣਾ ਤੇ ਬਹੁਤ ਮਾੜੀ ਗੱਲ ਹੈ। ਔਰ ਇਹ ਖਾਸ ਤੌਰ ਤੇ Thar ਤਾਂ ਮਸ਼ਹੂਰ ਹੋ ਗਈ। ਪਿੱਛੇ ਤੁਸੀਂ ਦੇਖਿਆ ਮੈਡੀਕਲ ਕਾਲਜ ਸਾਡੇ ਸ਼ਤਰਾਣਾ ਹਲਕੇ ਦੀ ਇੱਕ ਬੇਟੀ ਸੀਗੀ, ਐਮਡੀ ਕਰ ਰਹੀ ਸੀ, ਉਹਦਾ ਵੀ Thar ਵਾਲੇ ਨੇ ਨਿਊਸੈਂਸ 'ਚ ਹੀ, ਮਤਲਬ ਅਹ ਸ਼ਰਾਬ ਦੇ ਨਸ਼ੇ 'ਚ ਜਿਹੜਾ ਐਕਸੀਡੈਂਟ ਕੀਤਾ, ਔਰ ਇਹ ਵੀ ਜਿਹੜਾ ਸ਼ਰਾਬ ਦੇ ਨਸ਼ੇ 'ਚ ਐਕਸੀਡੈਂਟ ਕੀਤਾ। ਸੋ ਮੈਂ ਤਾਂ ਆਹ ਤਿੰਨ ਬੰਦੇ ਹਿੱਟ ਕੀਤੇ ਨੇ।
ਥਾਣਾ ਸਾਹਿਬ, ਐਸਐਸ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਲੱਗਦਾ ਕਿ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਪੂਰਾ?
ਦੇਖੋ, ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਇਹ ਉਹ ਭੇਜਤਾ ਮੁਆਇਨਾ ਕਰਾਉਣ ਵਾਸਤੇ, ਕਿਉਂਕਿ ਮੇਨ ਜੇ ਲੇਟ ਹੁੰਦਾ ਮੁਆਇਨਾ ਫਿਰ ਅਗਲੇ ਨੂੰ ਟਾਲ ਮਟੋਲ ਹੁੰਦੀ। ਮੈਂ ਸਮਝਦਾ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਰਿਹਾ, ਤੁਸੀਂ ਸਾਰੇ ਤੇ ਸਾਡੇ ਸਹਿਯੋਗ ਨਾਲ ਇੱਥੇ ਪਹੁੰਚੇ ਹੋ ਤੇ ਇੱਕ ਜ਼ਿੰਮੇਵਾਰੀ ਵੀ ਪ੍ਰੈਸ ਦੀ ਵੀ ਬਣਦੀ ਹੈ ਸਹੀ ਕੰਮ ਨੂੰ ਸਾਹਮਣੇ ਲਿਆਉਣਾ। ਔਰ ਸੁਖਦੇਵ ਐਸਐਚਓ ਨੂੰ ਮਿਲਿਆ ਮੈਂ ਵੀ ਉਹਨਾਂ ਨੂੰ ਕਿਹਾ ਕਿ ਜਿਹੜੀ ਸਖਤ ਤੋਂ ਸਖਤ ਬਣਦੀ ਕਾਰਵਾਈ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਹੋਰ ਕਿਸੇ ਨਾਲ ਇਹ ਨਾ ਹੋ ਸਕੇ।
ਠੀਕ ਹੈ।
ਪ੍ਰਧਾਨ ਜੀ, ਕੀ ਲੱਗਦਾ ਕਿ ਇਹ ਢ- ਥੋੜੀ ਢਿੱਲ ਨਹੀਂ ਹੋ ਰਹੀ ਹੈਗੀ ਕਾਰਵਾਈ ਦੇ ਵਿੱਚ?
ਦੇਖੋ, ਢਿੱਲ ਕਿੰਨੇ ਛੇ ਕੁ ਵਜੇ ਦਾ ਐਕਸੀਡੈਂਟ ਸੀ?
ਸਾਢੇ ਛੇ ਵਜੇ ਦਾ।
ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ ਪਿਆ ਤੇ ਹੁਣ ਕੀ ਟਾਈਮ ਹੋ ਗਿਆ ਤਕਰੀਬਨ? ਪੌਣੇ ਗਿਆਰਾਂ। ਤੇ ਇਹਦੇ ਨਾਲ ਮਤਲਬ ਲੇਟ ਤਾਂ ਆਪਾਂ ਕਹਿ ਹੀ ਸਕਦੇ ਹਾਂ ਵੀ ਹੋਏ ਆ, ਇੰਨਾ ਸਮਾਂ ਜਿਹੜਾ ਬਰਬਾਦ ਕਰਨਾ, ਇਹ ਤਾਂ ਨਾਲੋਂ ਨਾਲ ਜਿਹੜਾ ਛੇ ਘੰਟੇ ਜਿਹੜੀ ਸ਼ਰਾਬ ਪੀਤੀ ਹੁੰਦੀ ਹੈ, ਠੀਕ ਹੈ ਨਾ, ਉਹਦਾ ਛੇ ਘੰਟੇ 'ਚ ਵੈਸੇ ਜਿਹੜਾ ਅਲਕੋਹਲ ਦਾ ਡਾਊਨ ਹੋ ਜਾਂਦਾ, ਠੀਕ ਹੈ ਨਾ। ਸੋ ਚਾਹੀਦਾ ਸੀ ਤੁਰੰਤ ਜਿਵੇਂ ਫੜ ਲਿਆ ਸੀ, ਤੁਰੰਤ ਮਾਇਨੇ ਲਈ ਭੇਜਦੇ। ਇਹ ਹੋਣਾ।
ਕੀ ਲੱਗਦਾ ਪੁਲਿਸ ਤਾਂ ਹੀ ਕਰ ਰਹੀ ਹੈ ਵੀ ਇਹ ਥੋੜੀ ਐਲਕੋਹਲ ਡਾਊਨ ਆ ਜੀ?
ਦੇਖੋ, ਇਹ ਤਾਂ ਅੰਡਰਸਟੂਡ ਹੈ ਜੀ।
ਬੰਦਾ ਵੀ ਸਰ ਐਨ ਆਰ I ਹੈ।
ਦੇਖੋ, ਇਹ ਅੰਡਰਸਟੂਡ ਹੈ। ਲੇਟ ਹੋਣ ਦਾ ਕਾਰਨ ਕੀ ਹੈ? ਜੇ ਮੁਜਰਮ ਫੜ ਲਿਆ ਤਾਂ ਐਕਸੀਡੈਂਟ ਦਾ ਕੇਸ ਮੌਕੇ ਤੇ ਵੀ ਜ਼ਮਾਨਤ ਹੋਈ ਜਾਂਦੀ ਹੈਗੀ ਹੈ। ਜਦੋਂ ਆਪਾਂ ਪਰਚਾ ਦਰਜ ਕਰ ਦਿੰਦੇ ਆ, ਮੌਕੇ ਤੇ ਜ਼ਮਾਨਤ ਹੋ ਜਾਂਦੀ ਹੈ, ਪਰ ਉਹਦਾ ਮਾਇਨਾ ਇਮੀ
ਅੱਜ ਸ਼ਾਮੀ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਭਾਦਸੋਂ ਰੋਡ ਤੇ ਐਕਸੀਡੈਂਟ ਹੋਇਆ ਜੀ, ਤੇ ਇਮੀਡੀਏਟ ਅਸੀਂ ਜਾ ਕੇ ਉੱਥੇ ਜੇ ਮੌਕੇ ਤੇ ਜਾ ਕੇ ਤੇ, ਅਹ, ਸਥਿਤੀ ਦੇਖੀ ਜੀ। ਉੱਥੇ ਅਹ, ਅਮ, ਇੱਕ ਲੇਡੀਜ਼ ਦੀ ਡੈਥ ਹੋ ਗਈ ਸੀ ਜੀ ਤੇ ਦੋਵਾਂ ਦੇ ਹੋਰ ਦੋ ਹੋਰ ਲੜਕੇ ਇੰਜਰਡ ਹੋਏ ਨੇ ਜੀ।
ਜੀ।
ਹਾਂਜੀ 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 ਸੋ ਉਹਨਾਂ ਨੂੰ ਅਸੀਂ ਫਿਲਹਾਲ ਮੌਕੇ ਤੇ ਹਸਪੀਟਲ 'ਚ ਅਸੀਂ ਪਹੁੰਚਾਤਾ ਸੀ ਤੇ ਜੋ ਵਾਰਸ ਆਉਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ-
ਸਰ, ਤਕਰੀਬਨ ਕਿੰਨੇ ਬੰਦੇ ਸੀ ਜਿਹੜੇ ਇਸ ਦੁਰਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਮੌਤ ਹੋਈ ਹੈ, ਤੇ ਕਿੰਨੇ ਕਾਰ 'ਚ ਸਵਾਰ ਸੀ?
ਅਹ, ਅਹ, ਸਾਡੇ ਕੋਲੇ ਹੁਣ ਤੱਕ ਇੰਟੀਮੇਸ਼ਨ ਇਹ ਆਈ ਹੈ ਜੀ ਵੀ ਇੱਕ ਲੇਡੀ ਸੀ ਜਿਹਦੀ ਡੈਥ ਹੋ ਗਈ ਸੀ ਜੀ ਤੇ ਦੋ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਜੀ, ਇੰਜਰਡ ਹੋਏ ਨੇ ਜੀ।
ਤੇ ਕਾਰ 'ਚ ਕਿੰਨੇ ਬੰਦੇ ਸਵਾਰ ਸੀ?
ਇਹ ਤਾਂ ਫਿਰ ਹੁਣ ਬਾਅਦ ਚ ਪਤਾ ਲੱਗੂਗਾ ਸਾਨੂੰ, ਅਜੇ ਇੰਟੀਮੇਸ਼ਨ ਇਹੀ ਹੈ ਜੀ, ਤੇ ਜਦੋਂ ਇਹਨਾਂ ਦੇ ਵਾਰਸ ਕੋਈ ਸਾਡੇ ਕੋਲ ਪਹੁੰਚ ਹੋਈ ਇਸ ਮੁਤਾਬਕ ਜੋ
ਅਰੈਸਟ ਕਰਿਆ ਸਰ ਹੁਣ ਤੱਕ ਕਿਸੇ ਨੂੰ ਅਰੈਸਟ ਹੋਈ ਕਿਸੇ ਦੀ?
ਨਹੀਂ, ਬੰਦਾ ਸੀ ਉਹ ਅਹ, ਮੋ- ਗੱਡੀ ਵਾਲਾ ਸੀ ਜਿਹੜਾ, ਉਹ ਅਜੇ ਅਸੀਂ ਆਇਡੈਂਟੀਫਾਈ ਹੋ ਗਿਆ ਉਹ।
ਮੈਡੀਕਲ ਜਾਂਚ ਵਾਸਤੇ ਭੇਜਿਆ ਗਿਆ ਕੋਈ?
ਹਾਂਜੀ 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 ਅਸੀਂ ਕਰ ਰਹੇ ਹਾਂ, ਜੋ ਕੁਛ ਲੀਗਲ ਪ੍ਰੋਸੀਜਰ ਹੈ ਜਿਹੜਾ ਅਸੀਂ ਸਾਰਾ ਅਡਾਪਟ ਕਰ ਰਹੇ ਹਾਂ।
ਸਰ, ਪਰਿਵਾਰ ਮੈਂਬਰ ਕਹਿ ਰਹੇ ਨੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਕਾਬੂ ਆਇਆ।
ਐਕਸੀਡੈਂਟ ਦੇ ਵਿੱਚ ਤਾਂ ਚਾਹੇ ਜੋ ਮਰਜ਼ੀ ਹੋਣਾ, ਜਿਹੜਾ ਡਰਾਈਵਰ ਹੁੰਦਾ ਜੀ, ਐਜ਼ ਪਰ ਲਾ ਅਸੀਂ ਚੱਲਾਂਗੇ ਜੀ, ਲਾ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ। ਜੋ ਕਾਨੂੰਨ ਹੋਊਗਾ, ਉਹਦੇ ਮੁਤਾਬਕ ਅਸੀਂ ਪ੍ਰੋਸੀਜਰ ਕਰਾਂਗੇ।
Sir, dead body
hospital ਚ ਰਖਾਈ ਜੀ, ਮੋਰਚਰੀ ਚ ਰਜਿੰਦਰ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਦੀ ਲੇਡੀ?
ਲੇਡੀਜ਼ ਦੀ ਏਜ ਅਬਾਊਟ ਬਤਾਲੀ ਇਅਰਸ ਹੈ ਜੀ ਤੇ ਉਹਦਾ ਨਾਮ ਸੁਖਵਿੰਦਰ ਕੌਰ ਪਤਾ ਲੱਗਿਆ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਹਿਰਦਾਪੁਰ ਪਿੰਡ ਹੈ ਜੀ, ਸਾਡੇ ਏਰੀਆ ਚ ਪੈਂਦਾ।
ਤੇ ਜਿਹੜਾ ਇਹ ਕਾਰ ਸਵਾਰ ਸੀ, ਇਹ ਕਿੱਥੋਂ ਦਾ ਰਹਿਣ ਵਾਲਾ?
ਸੌਰੀ।
ਸਰ, ਮੁੰਡੇ ਕਿੱਥੋਂ ਦੇ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ, ਕੋਈ ਪਤਾ ਲੱਗੇ?
ਜਿਹੜੇ ਇਨ- ਜਿਹੜੇ ਇੰਜਰਡ ਨੇ ਜੀ, ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ, ਅਜੇ ਉਹ ਕਰ ਰਹੇ ਜੀ।
ਇੰਜਰਡ ਜਿਹੜਾ ਕਾਰ ਸਵਾਰ ਸੀ?
ਉਹ ਇਹ ਸਿੰਬੜੋ ਪਿੰਡ ਪੈਂਦਾ ਜੀ, ਉੱਥੋਂ ਦਾ ਜੀ, ਰਣਜੀਤ ਸਿੰਘ।
ਕਿੰਨੀ ਏਜ ਆ ਮੁੰਡੇ ਦੀ, ਆਈਡੀਆ?
ਜੰਗ ਹੀ ਹੈ ਜੀ ਦੱਸ
ਜਿਹੜਾ ਫੜਿਆ ਕਿ ਜਿਹੜਾ ਫੜਿਆ ਉਹ ਡਰਿੰਕ ਕੀਤੀ ਹੋਈ ਹੈ, ਕਿਸ ਤਰ੍ਹਾਂ?
N R I ਦੀ ਗੱਲ ਆ ਰਹੀ ਹੈ ਸਰ ਸਾਹਮਣੇ।
ਉਹ ਸਰ ਮੈਡੀਕਲ ਕਰਾਉਣ ਗਏ ਜੀ, ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਜੀ ਮੈਡੀਕਲ ਤੋਂ ਬਾਅਦ।
ਐਨ ਆਰ I ਦਾ ਜ਼ਿਕਰ ਆ ਰਿਹਾ, ਮੁੰਡਾ ਐਨ ਆਰ I, ਕੁਛ ਕੋਈ ਗੱਲ ਸਾਹਮਣੇ ਆਈ ਹੈ ਸਰ ਹਾਲੇ ਤੱਕ ਕੋਈ?
ਇਹ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਊਗੀ ਜੀ, ਅਸੀਂ ਕਲੀਅਰ ਕਰ ਦਵਾਂਗੇ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.